Sarbjit sangrurvi ਦੀ ਰਚਨਾ। ਓਏ ਕੁਦਰਤ ਸਭ ਤੋਂ ਵੱਡੀ, ਓਹਦੇ ਦੇਖ ਨਜ਼ਾਰੇ ਜੀ। ਓਏ ਕੁਦਰਤ ਸਭ ਤੋਂ ਵੱਡੀ, ਓਹਦੇ ਦੇਖ ਨਜ਼ਾਰੇ ਜੀ। ਓਏ ਪਾ ਲਵੇਂਗਾ ਮੰਜ਼ਿਲ, ਓਏ ਜਿੱਤ ਜਾਵੇਂਗਾ ਤੂੰ, ਜੇ ਮਨ ਨਾ ਹਾਰੇ ਜੀ। ਓਏ ਜੇ ਮਨ ਨਾ ਹਾਰੇ ਜੀ। ਕੁਦਰਤ ਸਭ ਤੋਂ ਵੱਡੀ ਸੰਗਰੂਰਵੀ, ਕੁਦਰਤ ਸਭ ਤੋਂ ਵੱਡੀ ਸੰਗਰੂਰਵੀ, ਤੂੰ ਦੇਖ ਨਜ਼ਾਰੇ ਵੇ, ਤੂੰ ਦੇਖ ਨਜ਼ਾਰੇ ਵੇ। ਓਏ ਪਾ ਲਵੇਂਗਾ ਇੱਕ ਦਿਨ ਮੰਜ਼ਿਲ ਤੂੰ, ਜਿੱਤ ਜਾਵੇਂਗਾ, ਮਨ ਨਾ ਹਾਰੇ ਵੇ, ਮਨ ਨਾ ਹਾਰੇ ਵੇ।